ਉਹ ਸਾਡੀ ਘੰਟਾ ਹੋ ਗਈ ਗੱਡੀ ਖੜੀ ਨੂੰ ਉੱਥੇ। ਚੜੀ ਜਾਂਦਾ ਤੂੰ ਦਿਮਾਗ ਅੱਗੇ ਇੱਧਰ ਲਾ।
ਘੱਟੋ ਘੱਟ ਅੱਧਾ ਪੌਣਾ ਘੰਟਾ ਜੀ, ਅੱਧਾ ਪੌਣਾ ਘੰਟਾ ਹੋ ਗਿਆ ਲਾਈਨ 'ਚ ਲੱਗਿਆ ਸੀਗਾ। ਉਦੋਂ ਲਾਈਨ ਥੋੜੀ ਛੋਟੀ ਸੀਗੀ ਤੇ ਉਸ ਤੋਂ ਬਾਅਦ ਹੁਣ ਲਾਈਨ ਹੋਰ ਜ਼ਿਆਦਾ ਲੰਬੀ ਹੋ ਗਈ ਤੇ ਲਾਈਨਾਂ ਹੋਰ ਮਲਟੀਪਲ ਲਾਈਨਾਂ ਲੱਗ ਗਈਆਂ, ਤਿੰਨ ਚਾਰ ਲਾਈਨਾਂ ਲੱਗ ਗਈਆਂ।
ਕੀ ਲੱਗਦਾ ਜਿਹੜਾ
ਮੈਨੂੰ ਮੇਰਾ ਖਿਆਲ ਡੇਢ ਘੰਟਾ ਹੋ ਗਿਆ।
ਕੀ ਲੱਗਦਾ ਹੈ ਕਦੋਂ ਕੁ ਵਾਰੀ ਆਏਗੀ?
ਮੈਨੂੰ ਲੱਗਦਾ ਵੀ ਇਹ ਮੇਰਾ ਘੰਟਾ ਹੋਰ ਲੱਗ ਜਾਏਗਾ ਘੱਟੋ ਘੱਟ।
ਕਿੰਨਾ ਕੁ ਸਟਾਕ ਆਪਣੇ ਕੋਲ ਤੇ ਕਿੰਨਾ ਕੁ ਰਸ਼ ਹੈ, ਕਿਸ ਤਰ੍ਹਾਂ ਪਬਲਿਕ ਨੂੰ ਡੀਲਿੰਗ ਕਰ ਰਹੇ ਹੋ?
ਆਪਣੇ ਕੋਲ ਜੀ 27 ਕਿਲੋ ਡੀਜ਼ਲ ਹੈਗਾ, 27 ਕਿਲੋ ਪੈਟਰੋਲ ਹੈਗਾ, 15.5 ਕਿਲੋ ਸਪੀਡ ਹੈਗਾ।
ਕਿੰਨੀ ਕੁ ਦੇਰ ਤੱਕ ਹੈ ਜਿਹੜਾ ਤੁਹਾਡੇ ਕੋਲ ਪੈਟਰੋਲ ਤੇ ਡੀਜ਼ਲ ਖਤਮ ਹੋ ਸਕਦਾ, ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ?
ਲਾਈਨ ਦੇ ਹਿਸਾਬ ਨਾਲ ਕੱਲ੍ਹ ਦੁਪਹਿਰ ਤੱਕ ਸਟਾਕ ਚੱਲੂਗਾ।
ਇਸ ਦੇ ਵਿੱਚ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਤੇ ਲੈ ਕੇ ਹੁਣ ਕੁਰਾਲੀ ਦੇ ਪੈਟਰੋਲ ਪੰਪਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਵੀ ਲੱਗ ਚੁੱਕੀਆਂ ਹੈ। ਮੈਂ ਕੈਮਰੇਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਇਹ ਕੁਰਾਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਹੈ, ਜਿੱਥੇ ਕਿ ਜਦੋਂ ਅੱਜ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਲੰਬੀਆਂ ਲੰਬੀਆਂ ਜਿਹੜੀ ਲਾਈਨਾਂ ਹੈ ਉਹ ਕੁਰਾਲੀ ਦੇ ਪੈਟਰੋਲ ਪੰਪ ਤੇ ਲੱਗੀਆਂ ਹੋਈਆਂ ਹੈ ਅਤੇ ਇਹ ਲਾਈਨਾਂ ਹੁਣ ਲਗਭਗ 3 ਕਿਲੋਮੀਟਰ ਦੇ ਕਰੀਬ ਹੋ ਚੁੱਕੀਆਂ ਹੈ। ਲੋਕ ਦੁਖੀ ਨੇ ਤੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਡਰ ਬਣਿਆ ਹੋਇਆ ਹੈ ਕਿ ਆਖਰ ਉਹਨਾਂ ਦੇ ਵਹੀਕਲ ਦਾ ਜੇਕਰ ਤੇਲ ਖਤਮ ਹੋ ਜਾਂਦਾ ਹੈ ਤਾਂ ਕਿਸ ਤਰ੍ਹਾਂ ਉਹ ਕੱਲ ਆਪਣੇ ਕਾਰੋਬਾਰ ਤੇ ਜਾਣਗੇ। ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਪੈਟਰੋਲ ਪੰਪ ਦੇ ਕੰਮ ਕਰ ਰਹੇ ਮੈਨੇਜਰ ਨਾਲ ਵੀ ਗੱਲ ਕਰਦੇ ਆ, ਜੋ ਕਿ ਦਾਅਵਾ ਕਰ ਰਹੇ ਨੇ ਕਿ ਕੱਲ ਤੱਕ ਦਾ ਪੈਟਰੋਲ ਉਹਨਾਂ ਕੋਲ ਬਚਿਆ ਹੈ। ਜੇਕਰ ਇਸ ਤਰ੍ਹਾਂ ਹੀ ਲਾਈਨਾਂ ਲੱਗੀਆਂ ਰਹੀਆਂ ਤੇ ਕੱਲ ਦੁਪਹਿਰ 11-12 ਵਜੇ ਤੱਕ ਪੈਟਰੋਲ ਅਤੇ ਡੀਜ਼ਲ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਕੀ ਕਹਿਣਾ ਹੈ ਲੋਕਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਸਾਹਿਬ, ਕਿੰਨੀ ਕੁ ਦੇਰ ਹੋ ਗਈ ਖੜੇ ਹੋਏ?
ਮਹਾਰਾਜ, ਸਾਨੂੰ ਡੇਢ ਘੰਟਾ ਹੋ ਗਿਆ ਜੀ ਖੜਿਆਂ ਨੂੰ, 2 ਘੰਟੇ ਹੋ ਗਏ।
ਜੇ ਹੜਤਾਲ ਦਾ ਅਸਰ ਚੱਕਣੀ ਚੱਲਦਾ ਰਿਹਾ, ਕਿੰਨਾ ਕੁ ਪਵੇਗਾ ਆਮ ਜ਼ਿੰਦਗੀ ਤੇ?
ਦੇਖੋ ਜੀ, ਆਮ ਜ਼ਿੰਦਗੀ ਤੇ ਅੱਜ ਸਵੇਰ ਦੀ ਬੰਦ ਹੋਈ ਜੀ, ਸਵੇਰ ਦੀ। ਹੁਣ ਤੁਸੀਂ ਦੇਖ ਲਓ ਕਿੰਨੀਆਂ ਗੱਡੀਆਂ ਖੜੀਆਂ, ਸਾਨੂੰ ਤਾਂ 2 ਘੰਟੇ ਸਾਨੂੰ ਖੜਿਆਂ ਨੂੰ ਹੋ ਗਏ ਜੀ। ਅੱਗੇ ਹੁਣ ਕੁਝ ਪਤਾ ਨਹੀਂ, ਘੰਟਾ ਲੱਗੇ, 2 ਘੰਟੇ ਲੱਗਣ ਜੀ, ਲਾਈਨ ਹੀ ਨਹੀਂ ਚੱਲ ਰਹੀ ਜੀ।
ਆਪਣਾ?
ਮੇਰਾ ਨਾਮ ਕਮਲਜੀਤ ਸਿੰਘ, ਪਿੰਡ ਸਿੰਘਪੁਰਾ।
ਕਿੰਨੀ ਕੁ ਦੇਰ ਤੋਂ ਲਾਈਨ 'ਚ ਖੜੇ ਹੋ ਤੁਸੀਂ ਜੀ?
ਸਾਨੂੰ ਹੋ ਗਏ 2 ਘੰਟੇ ਖੜਿਆਂ ਨੂੰ ਜੀ।
ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਤਰ੍ਹਾਂ?
ਹਾਲਾਤ ਤਾਂ ਬਹੁਤ ਮਾੜੇ ਬਣੇ ਪਏ ਜੀ। ਇਦਾਂ ਦਾ ਤਾਂ ਫਿਰ ਬਹੁਤ ਔਖਾ ਹੋ ਜਾਏਗਾ ਪੰਜਾਬ ਦਾ ਹਰ ਵਰਗ, ਕੋਈ ਬਿਮਾਰ ਆ, ਕੋਈ ਠਮਾਰ ਆ, ਕੋਈ ਕਿਤੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਇਸ ਹਿਸਾਬ ਨਾਲ ਤਾਂ ਬਹੁਤ ਮਾੜਾ ਹਾਲ ਹੋ ਰਿਹਾ।
ਜੋ ਕੇਂਦਰ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ ਹੈ, ਜਿਸ ਦੇ ਵਿੱਚ ਜੇ ਕੋਈ ਹਿੱਟ ਐਂਡ ਰਨ ਕਰਕੇ ਭੱਜਦਾ ਹੈ, ਉਹ ਫੈਸਲੇ ਨੂੰ ਕਿੱਥੇ ਦੇਖਦੇ ਹੋ?
ਬਹੁਤ ਗਲਤ ਫੈਸਲਾ ਜੀ ਇਹ। ਦੇਖੋ, ਇਹ ਤਾਂ ਬਹੁਤ ਮਾੜੀ ਗੱਲ ਆ ਜੀ। ਇਦਾਂ ਦੇ ਜੇ ਕਾਨੂੰਨ ਬਣਨ ਲੱਗ ਗਏ ਫਿਰ ਤਾਂ ਹਰੇਕ ਵਾਸਤੇ ਬਹੁਤ ਮਾੜੀ ਗੱਲ ਹੋ ਜਾਣੀ ਜੀ ਇਹ।
ਕੀ ਲੱਗਦਾ ਕਾਨੂੰਨ ਸਹੀ ਨਹੀਂ ਹੈਗੇ ਜੀ?
ਬਿਲਕੁਲ ਸਹੀ ਨਹੀਂ ਹੈ, ਬਿਲਕੁਲ ਸਹੀ ਨਹੀਂ।
ਨਾਮ ਆਪਣਾ ਜੀ?
ਕੁਲਵੰਤ ਸਿੰਘ ਜੀ।
ਤੁਸੀਂ ਅੱਜ ਪੈਟਰੋਲ ਦੀ ਲਾਈਨ 'ਚ ਖੜੇ ਹੋ, ਕਦੋਂ ਦੇ ਖੜੇ ਹੋ ਜੀ?
ਹੋ ਗਏ ਜੀ ਅੱਧਾ ਘੰਟਾ।
ਕੀ ਅਫਵਾਹ ਹੈ ਜੀ?
ਬਸ ਹੜਤਾਲ ਖੁੱਲਣੀ ਚਾਹੀਦੀ ਹੈ ਜੀ, ਤੇਲ ਪੈਣਾ ਚਾਹੀਦਾ।
ਜੇਕਰ ਇਹ ਹੜਤਾਲ ਲੰਬੀ ਚੱਲਦੀ ਹੈ, 2 ਦਿਨ ਹੋਰ ਹੜਤਾਲ ਨਹੀਂ ਖੁੱਲ੍ਹਦੀ, ਤਾਂ ਲੱਗਦਾ ਨਹੀਂ ਕਿ ਜਿਹੜਾ ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਹਾਲਾਤ ਵਿਗੜਨਗੇ?
ਜ਼ਿਆਦਾ ਵਿਗੜਨਗੇ ਜੀ।
ਪਰ ਦੂਜੇ ਪਾਸੇ ਜਿਹੜੇ ਹਿੱਟ ਐਂਡ ਰਨ ਦੇ ਕੇਸ ਹੈ, ਜਿਨ੍ਹਾਂ ਕਰਕੇ ਇਹ ਹੜਤਾਲ ਹੋਈ ਹੈ, ਇਹਨਾਂ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਗਈ ਹੈ, ਲੱਗਦਾ ਨਹੀਂ ਵੀ ਉਹ ਕਾਨੂੰਨ ਵੀ ਜਿਹੜੇ ਸਰਕਾਰ ਵੱਲੋਂ ਸਹੀ ਬਣਾਏ ਗਏ ਨੇ?
ਨਹੀਂ, ਗਲਤ ਆ ਜੀ ਬਿਲਕੁਲ।
ਪਹਿਲਾਂ ਜਿਹੜੇ ਐਕਸੀਡੈਂਟ ਕਰਕੇ ਡਰਾਈਵਰ ਭੱਜ ਜਾਂਦੇ ਸੀ ਮੌਕੇ ਤੋਂ, ਹੁਣ ਉਹਨਾਂ ਵਾਸਤੇ ਜਿਹੜੀ ਸਜ਼ਾ 10 ਸਾਲ ਕੀਤੀ ਗਈ ਹੈ ਤੇ 10 ਲੱਖ ਦਾ ਜਿਹੜਾ ਜੁਰਮਾਨਾ ਕੀਤਾ ਗਿਆ ਹੈ।
ਇਹ ਮੁਸ਼ਕਲ ਆ ਜੀ, ਗਰੀਬ ਆਦਮੀ ਵਾਸਤੇ ਬਹੁਤ ਮੁਸ਼ਕਲ ਆ ਜੀ ਇਹ।
ਜੀ।
ਸਰ ਆਪਣਾ?
ਮੇਰਾ ਨਾਮ ਮੰਗਤ ਰਾਮ ਹੈ ਜੀ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਲਾਈਨ 'ਚ ਲੱਗੇ?
ਮੈਨੂੰ ਆਧਾ ਘੰਟਾ ਹੋ ਗਿਆ ਜੀ।
ਕਿੰਨਾ ਕੁ ਤੇਲ ਪਵਾਇਆ ਤੁਸੀਂ ਤੇ ਕੀ ਕਹਿਣਾ?
200 ਰੁਪਏ ਪਵਾਇਆ ਤੇਲ ਜੀ।
ਕੀ ਅਫਵਾਹ ਹੈ, ਹੁਣ ਵੀ ਬੰਦ ਹੋ ਜਾਣਗੇ?
ਬੰਦ ਹੋਣੇ ਹੌਲੀ ਬੰਦ ਹੋਏ ਪਾਵੇਂ, ਗੱਡੀ ਨਹੀਂ ਆ ਰਹੀ, ਮਾਲ ਨਹੀਂ ਆ ਰਿਹਾ ਜੀ, ਇਸ ਕਰਕੇ।
ਕਿੰਨਾ ਕੁ ਔਖਾ ਹੋਏਗਾ ਜੇਕਰ ਹੜਤਾਲ ਚੱਲਦੀ ਰਹੀ?
ਭਾਈ, ਜਨਜੀਵਨ ਸਾਰਾ ਠੱਪ ਹੋ ਜਾਣਾ, ਸਾਰਾ ਕੁਝ।
ਸਕੂਲਾਂ ਨੂੰ ਕਿੰਨਾ ਕੁ ਨੁਕਸਾਨ ਹੋਊਗਾ?
ਬੰਦ ਹੋ ਜਾਣਾ, ਬੱਚਿਆਂ ਦਾ ਨੁਕਸਾਨ ਬਹੁਤ ਜ਼ਿਆਦਾ।
ਹਾਂ, ਕਿੰਨੀ ਕੁ ਦੇਰ ਦੇ ਲਾਈਨ 'ਚ ਲੱਗੇ ਹੋਏ ਆ?
ਮੈਂ ਸਵੇਰ ਤੋਂ ਲੱਗਿਆ ਹੋਇਆ ਲਾਈਨ ਵਿੱਚ, ਹੁਣ ਤੋਂ ਆ ਕੇ ਹਟਿਆ ਤੇਲ, ਬਹੁਤ ਔਖਾ ਮੁਸ਼ਕਲ ਤੇ ਮਿਲਿਆ।
ਲਗਭਗ ਕਿਹਾ ਜਾ ਸਕਦਾ ਵੀ 2.5-3 ਘੰਟੇ ਲੱਗ ਗਏ।
3 ਤੇ 3.5 ਘੰਟੇ ਲੱਗ ਗਏ। ਮੈਂ ਸਵੇਰ 10 ਵਜੇ ਦਾ ਲੱਗਿਆ ਹੋਇਆ, ਹੁਣ ਦੇਖ ਲਓ 1 ਵੱਜਣੇ ਵਾਲਾ।
ਜੀ, ਤੁਸੀਂ ਪਹਿਲਾਂ ਇਹ ਦੱਸੋ ਵੀ ਕਿਹੜਾ ਪੈਟਰੋਲ ਪੰਪ ਹੈ ਤੇ ਤੁਸੀਂ ਕੀ ਉਰੇ ਡਿਊਟੀ ਕਰਦੇ ਹੋ?
RB sale Kurali petrol pump ਹੈ ਜੀ, ਮੈਂ ਮੈਨੇਜਰ ਕੀ ਡਿਊਟੀ ਕਰਦਾ ਜੀ।
ਸਵੇਰ ਤੋਂ ਹੀ ਕਾਫੀ ਭੀੜ ਲੱਗੀ ਹੋਈ ਹੈ, ਕਿੰਨੇ ਕੁ ਵਜੇ ਦੀ ਭੀੜ ਲੱਗੀ ਹੋਈ ਹੈ ਤੇ ਲੋਕ ਕੀ ਕਹਿੰਦੇ ਨੇ?
ਸਵੇਰੇ 8 ਵਜੇ ਭੀੜ ਲੱਗੀ ਹੋਈ ਹੈ ਜੀ। ਲੋਕੀ ਕਹਿੰਦੇ ਅੱਗੇ ਤੇਲ ਨਹੀਂ ਮਿਲਣਾ ਹੈਗਾ, ਸਟ੍ਰਾਈਕ ਲੰਬੀ ਚੱਲਣੀ ਹੈਗੀ।
ਕਿੰਨਾ ਕੁ ਸਟਾਕ ਆਪਣੇ ਕੋਲ ਤੇ ਕਿੰਨਾ ਕੁ ਰਸ਼ ਹੈ, ਕਿਸ ਤਰ੍ਹਾਂ ਪਬਲਿਕ ਨੂੰ ਡੀਲਿੰਗ ਕਰ ਰਹੇ ਹੋ?
ਆਪਣੇ ਕੋਲ ਜੀ 27 ਕਿਲੋ ਡੀਜ਼ਲ ਹੈਗਾ, 27 ਕਿਲੋ ਪੈਟਰੋਲ ਹੈਗਾ, 15.5 ਕਿਲੋ ਸਪੀਡ ਹੈਗਾ।
ਕਿੰਨੀ ਕੁ ਦੇਰ ਤੱਕ ਹੈ ਜਿਹੜਾ ਤੁਹਾਡੇ ਕੋਲ ਪੈਟਰੋਲ ਤੇ ਡੀਜ਼ਲ ਖਤਮ ਹੋ ਸਕਦਾ, ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ?
ਲਾਈਨ ਦੇ ਹਿਸਾਬ ਨਾਲ ਕੱਲ ਦੁਪਹਿਰ ਤੱਕ ਸਟਾਕ ਚੱਲੂਗਾ।
ਕੱਲ ਖਤਮ ਹੋ ਜਾਏਗਾ ਕੱਲ ਤੱਕ ਜੀ?
ਕੱਲ ਦੁਪਹਿਰ ਤੱਕ ਖਤਮ ਹੋ ਜਾਏਗਾ।
ਉਸ ਤੋਂ ਬਾਅਦ ਕਿਸ ਤਰ੍ਹਾਂ ਕੋਈ ਆਰਡਰ ਕਰਿਆ ਹੋਇਆ ਜੀ?
ਆਰਡਰ ਕਰਿਆ, ਪਿੱਛੇ ਡਿਪੂ ਬੰਦ ਹੈ ਜੀ। ਡਿਪੂ ਤੇ ਤੇਲ ਨਹੀਂ ਮਿਲ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਦੇ ਹੋ?
ਅਪੀਲ ਕਿਆ ਕਰਨੀ ਜੀ, ਆਪਣੀ ਸ਼ਾਂਤੀ ਨਾਲ ਤੇਲ ਪਵਾਏ, ਜਿੰਨਾ ਕੁ ਹੈਗਾ ਉਹਨਾਂ ਕੁ ਅਸੀਂ ਵੇਚ ਦਿੰਦੇ।
ਉਸ ਤੋਂ ਬਾਅਦ ਜੇਕਰ ਕੱਲ ਨੂੰ ਤੁਹਾਡੇ ਕੋਲ ਤੇਲ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ ਲੋਕਾਂ ਨਾਲ ਕਿਸ ਤਰ੍ਹਾਂ ਰਾਬਤਾ ਕਾਇਮ ਕਰੋਗੇ?
ਉਹ ਰਿਕੁਐਸਟ ਹੀ ਕਰਨੀ ਹੈ, ਜਦ ਤੱਕ ਨਹੀਂ ਆਊਗਾ ਤਦ ਤੱਕ ਬੈਠੇ हैं।
ਕਰਦੇ ਆ ਸਰ, ਕਿੰਨਾ ਕੁ ਟਾਈਮ ਹੋ ਚੁੱਕਿਆ ਹੈ?
ਘੱਟੋ ਘੱਟ ਅੱਧਾ ਪੌਣਾ ਘੰਟਾ ਜੀ, ਅੱਧਾ ਪੌਣਾ ਘੰਟਾ ਹੋ ਗਿਆ ਲਾਈਨ 'ਚ ਲੱਗਿਆ ਸੀਗਾ। ਉਦੋਂ ਲਾਈਨ ਥੋੜੀ ਛੋਟੀ ਸੀਗੀ ਤੇ ਉਸ ਤੋਂ ਬਾਅਦ ਹੁਣ ਲਾਈਨ ਹੋਰ ਜ਼ਿਆਦਾ ਲੰਬੀ ਹੋ ਗਈ ਤੇ ਲਾਈਨਾਂ ਹੋਰ ਮਲਟੀਪਲ ਲਾਈਨਾਂ ਲੱਗ ਗਈਆਂ, ਤਿੰਨ ਚਾਰ ਲਾਈਨਾਂ ਲੱਗ ਗਈਆਂ।
ਕੀ ਲੱਗਦਾ ਜਿਹੜਾ ਫੈਸਲਾ ਲਿੱਤਾ ਗਿਆ ਹਿੱਟ ਐਂਡ ਰਨ ਦਾ, ਉਹ ਫੈਸਲਾ ਸਹੀ ਹੈ ਜਾਂ ਗਲਤ ਹੈ?
ਫੈਸਲਾ ਦੇਖੋ ਜੀ, ਪਹਿਲਾਂ ਵੀ ਜਲਦਬਾਜ਼ੀ 'ਚ ਲੈਂਦੇ ਸੀਗੇ, ਹੁਣ ਵੀ ਜਲਦਬਾਜ਼ੀ 'ਚ ਲਿਆ ਹੈ।
ਕਈ ਵਾਰ ਐ ਹੁੰਦਾ ਸੀਗਾ ਵੀ ਕਿਸੇ ਨੂੰ ਹਿੱਟ ਕਰਕੇ ਗੱਡੀ ਭੱਜ ਜਾਂਦੀ ਸੀਗੀ ਤੇ ਹੁਣ ਜਿਹੜੀ ਸਜ਼ਾ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ, ਕੀ ਇਹ ਫੈਸਲਾ ਵਾਪਸ ਹੋਣਾ ਚਾਹੀਦਾ? ਇਸ 'ਚ ਸੋਧ ਦੀ ਲੋੜ ਹੈ?
ਇਹਦੇ 'ਚ ਸੋਧ ਦੀ ਲੋੜ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਪੂਰੀ ਤਰ੍ਹਾਂ ਵਾਪਸ ਕਰੋ, ਪਰ ਇੱਕਦਮ ਪਿੱਛੇ ਤੋਂ ਲੈ ਕੇ ਬਿਲਕੁਲ ਅੱਗੇ ਤੱਕ ਵੀ ਨਾ ਲੈ ਕੇ ਜਾਓ, ਥੋੜਾ ਜਿਹਾ ਸਲੋਲੀ ਸਲੋਲੀ ਇਹਨੂੰ ਕਰੋ ਫੰਕਸ਼ਨ ਤੇ ਦੂਜੇ ਬੰਦੇ ਨੂੰ ਹਰਟ ਨਾ ਹੋਵੇ। ਹੁਣ
ਜੀ ਅੰਕਲ ਜੀ, ਕਦੋਂ ਦੇ ਲੱਗੇ ਹੋਏ ਆ ਲਾਈਨਾਂ 'ਚ?
ਮੈਨੂੰ ਮੇਰਾ ਖਿਆਲ ਡੇਢ ਘੰਟਾ ਹੋ ਗਿਆ।
ਕੀ ਲੱਗਦਾ ਹੈ ਕਦੋਂ ਕੁ ਵਾਰੀ ਆਏਗੀ?
ਮੈਨੂੰ ਲੱਗਦਾ ਵੀ ਇਹ ਮੇਰਾ ਘੰਟਾ ਹੋਰ ਲੱਗ ਜਾਏਗਾ ਘੱਟੋ ਘੱਟ।
ਕਦੇ ਲੱਗੇ ਆਪਣੀ ਜ਼ਿੰਦਗੀ 'ਚ? ਤੁਹਾਡੀ ਉਮਰ ਜ਼ਿਆਦਾ ਹੋ ਗਈ ਹੈ, ਜਦ ਦੇਖਿਆ ਕਦੇ ਲਾਈਨਾਂ ਲੱਗੀਆਂ?
ਨਹੀਂ, ਪਹਿਲਾਂ ਲੱਗੀਆਂ, ਚੰਡੀਗੜ੍ਹ ਲੱਗੀਆਂ, ਜਦ ਮੈਂ ਸਰਵਿਸ ਕਰਦਾ ਸੀ ਨਾ ਉੱਥੇ। ਜਦ ਕਈ ਵਾਰ ਸ਼ਾਰਟੇਜ ਆਈ ਹੈ ਪੈਟਰੋਲ ਦੀ, ਤੇ ਜਦ ਕਈ ਵਾਰੀ ਲਾਈਨਾਂ ਲੱਗੀਆਂ, ਅਸੀਂ ਲਾਈਨ 'ਚ ਲੱਗੇ ਹਾਂ।
ਤੁਸੀਂ ਇਸ ਦੀ ਸਰਵਿਸ ਕਰਦੇ ਸੀਗੇ, ਜਿਹੜਾ ਫੈਸਲਾ ਲਿੱਤਾ ਗਿਆ, ਕਿ ਇਹ ਫੈਸਲਾ ਸਹੀ ਹੈ ਕਿ ਜੇ ਕੋਈ ਹਿੱਟ ਐਂਡ ਰਨ ਕਰਕੇ ਭੱਜਦਾ ਉਸ ਨੂੰ ਸਜ਼ਾ ਦਿੱਤੀ ਜਾਵੇ? ਹੜਤਾਲ ਚੱਲ ਰਹੀ ਹੈ ਟਰੱਕ ਡਰਾਈਵਰਾਂ ਦੀ। ਇਹ ਹੜਤਾਲ ਉਹਨਾਂ ਨੇ ਇਸ ਕਰਕੇ ਕਰੀ ਹੈ, ਉਹ ਕਹਿੰਦੇ ਵੀ ਮੋਦੀ ਸਰਕਾਰ ਨੇ ਇੱਕ ਫੈਸਲਾ ਲਿੱਤਾ ਵੀ ਜੇ ਕੋਈ ਗੱਡੀ ਵਾਲਾ ਕਿਸੇ ਨੂੰ ਸੱਟ ਮਾਰ ਕੇ ਭੱਜ ਜਾਂਦਾ ਹੈ ਤੇ ਉਸ ਨੂੰ 7 ਸਾਲ ਦੀ ਸਜ਼ਾ ਦਿੱਤੀ ਜਾਵੇ। ਕੀ ਇਹ ਫੈਸਲਾ ਸਹੀ ਹੈ?
ਨਹੀਂ ਨਹੀਂ ਇਹ ਨਹੀਂ, ਇਹ ਸਹੀ ਨਹੀਂ ਹੈਗਾ।
ਇਸ ਨੂੰ ਸਹੀ ਕਰਨਾ ਚਾਹੀਦਾ?
ਹਾਂਜੀ, ਹਾਂ, ਦਰੁਸਤ ਕਰਨਾ ਚਾਹੀਦਾ।
ਜਿਹੜੇ ਲੋਕ ਉਹਦਾ ਲੜ ਰਹੇ ਨੇ, ਹੁੱਬੜ ਮਚਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਹੁੱਬੜ ਨਹੀਂ ਮਚਾਉਣਾ ਚਾਹੀਦਾ, ਆਪਣਾ ਆਰਾਮ ਨਾਲ ਲਾਈਨ ਦੇ ਵਿੱਚ ਆਪਣਾ ਤੇਲ ਪਵਾਓ। ਜੇ ਸ਼ਾਰਟੇਜ ਹੈ, ਸ਼ਾਰਟੇਜ ਤਾਂ ਰਹਿਣੀ ਨਹੀਂ ਬਹੁਤਾ ਚਿਰ, ਫਿਰ ਹੋ ਜਾਣੀ ਹੈ।
ਪੈਟਰੋਲ ਪੰਪ ਵਾਲੇ ਦਾ ਕਹਿਣਾ ਹੈ ਵੀ ਕੱਲ ਤੋਂ ਬਾਅਦ ਤੇਲ ਨਹੀਂ ਮਿਲਣਾ, ਸਾਡੇ ਕੋਲ ਕੱਲ ਤੱਕ ਦਾ ਸਟਾਕ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਕਾਰੋਬਾਰ ਹੋਣਗੇ?
ਮੁਸ਼ਕਲ ਆ, ਮੁਸ਼ਕਲ ਆ, ਲੋਕਾਂ ਦੇ ਕੰਮ ਖੜ ਜਾਣਗੇ, ਜਿਹੜਾ ਆਵਾਜਾਈ ਹੈ ਉਹ ਬੰਦ ਹੋ ਜੂਗੀ।
ਧੰਨਵਾਦ।